ਲੋਕ ਹਿਤੈਸ਼ੀ ਸਕੀਮਾਂ ਦੇ ਤਹਿਤ Ludhiana ਦੇ ਵਾਰਡ ਨੰਬਰ 50 ਦੇ ਵਿੱਚ ਭਗਵਾਨ ਵਾਲਮੀਕੀ ਮੰਦਿਰ, ਗਲੀ ਨੰਬਰ 2, ਛੋਟੀ ਜਵੱਦੀ, ਐਡਵੋਕੇਟ ਰਾਹੁਲ ਪੋਹਲ ਦੀ ਅਗਵਾਈ ਹੇਠ ਆਧਾਰ card, voter card, PAN card ਅਤੇ ਜਨਸੰਖਿਆ ਸਕੀਮ ਦੇ ਤਹਿਤ ਬੈਂਕ ਵਿੱਚ ਖਾਤੇ ਖੋਲ੍ਹਣ ਦੀ ਲਈ ਫ੍ਰੀ Camp ਲਗਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਆਮ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਇਹ ਵਿਸ਼ੇਸ਼ Camp ਲਗਾਇਆ ਗਿਆ ਹੈ।
ਕੀ ਹੋ ਗਿਆ?
ਜੀ ਸਰ, ਜਿਹੜਾ ਅੱਜ Camp ਲਾਇਆ ਗਿਆ ਵਾ ਲੋਕ ਹਿਤੈਸ਼ੀ ਸਕੀਮਾਂ ਦਾ, ਕਿਹੜੀ ਜਗ੍ਹਾ ਲਾਇਆ ਤੇ ਕਿਹੜੀ ਕਿਹੜੀ ਜਿਹੜੀ ਸਕੀਮਾਂ ਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ?
ਅੱਜ ਸਤਿਕਾਰਯੋਗ ਸਾਥੀਓ, ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਵੀ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਅੱਜ ਅਸੀਂ ਹਲਕਾ ਆਤਮਨਗਰ ਵਾਰਡ ਨੰਬਰ 50 ਦੇ ਵਿਖੇ ਭਗਵਾਨ ਵਾਲਮੀਕੀ ਮੰਦਿਰ ਦੇ ਵਿਖੇ Camp ਲਗਾਇਆ ਵਾ। ਇਹਦੇ ਵਿੱਚ ਅਸੀਂ ਲੋਕ ਹਿੱਤ ਜਿਹੜੀ ਸੇਵਾਵਾਂ ਲਈ ਇਹ Camp ਲਗਾਇਆ ਗਿਆ ਵਾ, ਜਿਸ 'ਚ ਆਧਾਰ card, voter card, PAN card ਤੇ ਆਪਣੇ ਜ਼ੀਰੋ ਬੈਲੈਂਸ ਦੇ ਖਾਤੇ ਖੋਲ੍ਹ ਰਹੇ ਹਾਂ ਤੇ ਆਯੁਸ਼ਮਾਨ ਦੇ ਤਹਿਤ, ਆਯੁਸ਼ਮਾਨ ਸਕੀਮ ਦੇ ਤਹਿਤ ਆਯੁਸ਼ਮਾਨ ਕਾਰਡ ਬਣਵਾ ਰਹੇ ਹਾਂ ਤੇ ਸੁਕੰਨਿਆ ਯੋਜਨਾ ਤਹਿਤ ਬੇਟੀਆਂ ਦੇ ਖਾਤੇ ਖੋਲ੍ਹ ਰਹੇ ਹਾਂ। ਸੁਕੰਨਿਆ ਯੋਜਨਾ ਇੱਕ ਇਸ ਤਰ੍ਹਾਂ ਦੀ ਯੋਜਨਾ ਵਾ ਜਿਸ ਦੇ ਵਿੱਚ ਵੀ 15 ਸਾਲ ਤੱਕ ਤੁਸੀਂ ਆਪਣੀ ਬੇਟੀ ਦੇ ਖਾਤੇ ਵਿੱਚ ਜਿੰਨੇ ਪੈਸੇ ਜਮ੍ਹਾਂ ਕਰਾਉਂਦੇ ਹੋ, ਆਫਟਰ 21 ਇਅਰਸ ਵੀ 21ਵੇਂ ਸਾਲ ਦੇ ਵਿੱਚ ਜਾ ਕੇ ਉਹ ਤਿੱਗਣੇ ਹੋ ਕੇ ਤੁਹਾਨੂੰ ਮਿਲਦੇ ਆ। ਸੋ ਇਹਨਾਂ ਸਕੀਮਾਂ ਦਾ ਲਾਭ ਵੀ ਸਾਨੂੰ ਨਹੀਂ ਪਤਾ ਲੱਗਦਾ, ਅਵੇਅਰਨੈਸ ਦੀ ਘਾਟ ਆ। ਸੋ ਅਸੀਂ ਇਹ ਅਵੇਅਰਨੈਸ ਲਈ ਇਸ ਤਰ੍ਹਾਂ ਦੇ Camp ਆਰਗੇਨਾਈਜ਼ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਸਕੀਮਾਂ ਦਾ ਲਾਭ ਲੈਣ ਲਈ ਸਾਡੇ ਨਾਲ ਕੰਟੈਕਟ ਕਰੋ। ਵਾਰਡ ਨੰਬਰ 45 ਸੀ ਜੋ ਹੁਣ ਵਾਰਡ ਨੰਬਰ 50 ਬਣ ਗਿਆ ਵਾ ਤੇ ਹਲਕਾ ਆਤਮਨਗਰ ਦੇ ਗਲੀ ਨੰਬਰ 2 ਜਵੱਦੀ ਖੁਰਦ ਵਿਖੇ ਭਗਵਾਨ ਵਾਲਮੀਕੀ ਮੰਦਿਰ ਦੇ ਕੋਲ ਆਪਣਾ ਦਫ਼ਤਰ ਆ। ਤੁਸੀਂ ਸਾਰੇ ਆਓ ਤੇ ਇਹਨਾਂ ਸਕੀਮਾਂ ਦਾ ਲਾਭ ਲੈ ਸਕਦੇ ਹੋ।
ਕਿੰਨੇ ਵਜੇ ਤੱਕ ਸਰ ਇਹ Camp ਚੱਲੂਗਾ? ਹੁਣ ਤੱਕ ਕਿੰਨੇ ਕੁ ਲੋਕਾਂ ਨੇ ਲਾਭ ਲਿਆ?
ਅੱਜ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ Camp ਆਰਗੇਨਾਈਜ਼ ਕੀਤਾ ਗਿਆ ਵਾ। ਲੋਕਾਂ ਦੀ ਤਾਦਾਦ ਵੱਧਦੀ ਜਾ ਰਹੀ ਆ। ਖਾਸ ਕਰ ਵੀ ਸਾਡੀ ਬੇਨਤੀ ਆ ਸਾਰਿਆਂ ਨੂੰ ਵੀ ਸੁਕੰਨਿਆ ਯੋਜਨਾ ਦੇ ਖਾਤੇ ਆਪਣੀ ਬੇਟੀਆਂ ਦੇ ਜ਼ਰੂਰ ਖੁਲਵਾਓ, ਜਿਸ ਦੇ ਤਹਿਤ ਵੀ ਅੱਗੇ ਜਦੋਂ ਆਪਣੀ ਬੇਟੀ ਦੀ ਪੜ੍ਹਾਈ ਲਈ ਜਾਂ ਬੇਟੀ ਦਾ ਵਿਆਹ ਕਰਨਾ ਵਾ ਅੱਗੇ ਜਾ ਕੇ, ਤਾਂ ਆਪਾਂ ਨੂੰ ਵੀ ਉਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਏ ਜਿਹੜੀ ਮੁਸ਼ਕਲਾਂ ਆਪਾਂ ਨੂੰ ਆਉਂਦੀਆਂ ਨੇ।
ਸਰ, ਜਿਹੜੇ ਲੋਕ ਇਸ Camp ਤੋਂ ਵਾਂਝੇ ਰਹਿ ਜਾਣਗੇ, ਉਹਨਾਂ ਲਈ ਕੋਈ ਜਲਦੀ Camp ਲਾਇਆ ਜਾਊਗਾ?
ਹਾਂ, ਜੋ ਵੀ ਇਸ Camp 'ਚ ਅੱਜ ਨਹੀਂ ਪਹੁੰਚ ਸਕਦੇ, ਉਹਨਾਂ ਲਈ ਜਲਦੀ ਤੋਂ ਜਲਦੀ ਇੱਕ ਅੱਧੇ ਦਿਨ 'ਚ ਵੀ ਅਸੀਂ ਹੋਰ ਪ੍ਰੋਗਰਾਮ ਬਣਾ ਕੇ, ਮੀਟਿੰਗ ਕਰਕੇ, ਆਰਗੇਨਾਈਜ਼ ਕਰਕੇ ਇਹ Camp ਫੇਰ ਲਗਾਵਾਂਗੇ ਤੇ ਜਿਸ ਦੇ ਤਹਿਤ ਤੁਸੀਂ ਇਹਨਾਂ ਸਾਰੀ ਸੁਵਿਧਾ ਦਾ ਫਾਇਦਾ ਲੈ ਸਕਦੇ ਹੋ।
ਠੀਕ ਹੈ।
Thank you.
Ludhiana live ਲਈ ਟਿੰਕਾ ਜੱਟ ਦੀ ਰਿਪੋਰਟ।